ਕਹਿੰਦਾ ਇਹ ਤੇ ਇੱਕ ਕੰਬਲ ਤੇ ਇੱਕ ਘੜੀ ਸੀ।
ਕੰਬਲ ਨਹੀਂ, ਖੇਸ।
ਤੇ ਨਾ ਉਹ ਕੰਨ ਕੁੰਡੇ ਕਹਿੰਦਾ ਮਗਰੋਂ ਜਾਣਾ ਸੀ, ਗੱਡੀ ਤੁਰ ਗਈ ਸਾਨੂੰ। ਫਿਰ ਤੁਰਤ ਗੱਡੀ ਕੀਤੀ। ਚੱਲ ਠੀਕ ਹੈ।
ਕੀ ਆਂਦੀ ਬਾਬੀ?
ਭਾਬੀ ਕਹਿੰਦੀ ਤੁਹਾਡੀ ਜਾਣੀ ਸੀ। ਹੁਣ ਉਹਦੇ ਚਾਰ ਆ ਗਿਆ ਨੇ।
ਓ।
ਇੱਕ ਉੱਥੇ ਰਹਿ ਗਿਆ, ਕਹਿੰਦਾ ਦੂਜੀ ਗੱਡੀ ਚ ਆ ਗਏ। ਸਵੇਰੇ ਕੀ ਬਰਾਤ ਹੈ?
ਆਹੋ, ਇਹ ਤਾਂ ਕੁੜੀ ਵਾਲੇ ਨੇ ਮੰਮੀ, ਸ਼ਗਨ ਲਾਉਣ ਗਏ ਹਨਾ। ਕਿਸੇ ਦੀ ਜ਼ਿੰਦਗੀ ਬਰਬਾਦ ਹੋਣ ਲੱਗੀ ਗੱਲ।
ਕਾਰਡ ਪਿਆ ਸੀ ਫਿਰ ਤਾਂ।
ਕੀ ਆ ਨਾ ਜਿਹੜੀ
ਕਹਿੰਦੇ ਜੇ ਲੋੜ ਪਈ ਤੇ ਇੱਕ ਅੱਧੀ
ਸਾਨੂੰ ਟੇਢਾ ਟੇਢਾ ਚੱਕਰੀ ਤੂੰ ਨਹੀਂ ਕਹੀ ਸਰਕਾਰੀ ਸਾਨੂੰ।
ਕਿਹਦਾ ਕਾਰਡ? ਦੱਸ ਲਓ ਨਾ ਤੂੰ ਘੋੜੇ ਦਾ ਭਜਾਇਆ। ਗੱਡੀਆਂ ਦੀ ਲੈ ਜਾਂਦੇ ਨੇ, ਗੱਡੀਆਂ ਦੇ ਲੈ ਆਉਣ ਸਾਰਾ ਕਰਦਾ। ਤੂੰ ਕਾਰਡ ਗੱਡੀ ਵਾਲਾ ਕਹਿ ਰਿਹਾ।
अरे सुषमा बहन, क्या समझ रखा है बिहार को?
ਜਿਹਨੂੰ ਚਾਚੀ ਨੇ ਮੁਕਾਇਆ ਤੇ ਨਾਲ ਜਿਹੜੇ ਗਏ ਸਨ ਉਹਨਾਂ ਨੂੰ ਦੇਣਾ।
ਹੈਲੋ ਜਸਕਰਨ ਵੀਰੇ, ਕੀ ਹਾਲ ਚਾਲ ਨੇ ਜੀ ਤੁਹਾਡਾ? ਬਹੁਤ ਬਹੁਤ ਧੰਨਵਾਦ ਹੈ ਲਾਈਵ ਦੇ ਵਿੱਚ ਜੁੜਨ ਵਾਸਤੇ। ਸਾਰੇ ਜਣੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇਕਰ ਲਾਈਵ 'ਚ ਪਹਿਲੀ ਵਾਰ ਜੁੜੇ ਹੋ, ਤੇ ਵੱਧ ਤੋਂ ਵੱਧ ਕਮੈਂਟ। ਲੈ ਡੈਡੀ, ਚੁੱਕ ਲੈ ਅੱਧੇ ਮੈਨੂੰ ਦੇ ਜੀ। ਓ ਓ। ਅਸੀਂ ਝੁਕਣਾ ਨਹੀਂ ਨਾ ਸਿੱਖਿਆ ਕभी।
ਮੈਂ ਟੋਕਾ ਕਰ ਲਾ, ਤੁਸੀਂ ਮੁੰਡੇ ਦੇ ਕਰ।
ਅਸੀਂ ਝੁਕਣਾ ਨਹੀਂ ਨਾ ਸਿੱਖਿਆ। ਜਿਵੇਂ ਮਿੱਠਣ ਕਹਿੰਦਾ ਸੀ, ਕਭੀ ਝੁਕਤਾ ਨਹੀਂ ਹਾਂ।
ਹੈਲੋ ਜੀ, ਹੈਲੋ ਵੀਰੇ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਲਾਈਵ ਦੇ ਵਿੱਚ। ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਹੋ। ਤੇ ਕਿਹੜੇ ਕਿਹੜੇ ਸ਼ਹਿਰ ਤੋਂ ਲਾਈਵ ਤੁਸੀਂ ਦੇਖ ਰਹੇ ਹੋ, ਤੇ ਵੱਧ ਤੋਂ ਵੱਧ ਕਮੈਂਟ ਸੈਕਸ਼ਨਾਂ 'ਚ ਜ਼ਰੂਰ ਦੱਸਣਾ, ਤਾਂ ਜੋ ਮੈਨੂੰ ਪਤਾ ਲੱਗਦਾ ਰਹੇ। ਤੇ ਲਾਈਵ ਨੂੰ ਸ਼ੇਅਰ, ਸਪੋਰਟ ਤੇ ਵੱਧ ਤੋਂ ਵੱਧ ਕਮੈਂਟ ਸੈਕਸ਼ਨਾਂ ਦੇ ਵਿੱਚ ਕਮੈਂਟ ਜ਼ਰੂਰ ਕਰਦੇ ਰਹੋ। ਸੋ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਸੋ ਜਿਹੜੇ ਲਾਈਵ ਦੇ ਵਿੱਚ ਜੁੜ ਰਹੇ ਨੇ। ਸੋ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਹੋ, ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਕਿਹੜੇ ਕਿਹੜੇ ਸ਼ਹਿਰ ਤੋਂ ਲਾਈਵ ਦੇਖ ਰਹੇ ਹੋ, ਆਪਣਾ ਫੀਡਬੈਕ ਜ਼ਰੂਰ ਦਿਓ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜਸਕਰਨ ਸਿੰਘ ਵੀਰੇ, ਕੀ ਹਾਲ ਚਾਲ ਨੇ ਭਰਾ ਮੇਰਾ, ਠੀਕ ਠਾਕ? ਸੋ thank you ਵੀਰੇ, thank you, ਧੰਨਵਾਦ। ਸਾਡੇ ਸੁਖੀ ਭੈਣ ਜੁੜੇ ਨੇ ਪਟਿਆਲੇ ਤੋਂ, ਤੁਹਾਡਾ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ, ਤੁਸੀਂ ਲਾਈਵ 'ਚ ਜੁੜੇ ਹੋ। ਤੇ ਲਾਈਵ ਨੂੰ ਲਾਈਕ ਕਰਦੇ ਚੱਲਿਓ, ਨਾਲ ਨਾਲ ਲਾਈਵ ਨੂੰ ਸ਼ੇਅਰ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਵੀ ਕਰਦੇ ਰਹੋ। ਤੇ ਹੋਰ ਸੁਣਾਓ, ਕਿੱਦਾਂ, ਸਭ ਠੀਕ ਠਾਕ ਹੋ?
ਸੋ ਮੈਂ ਵਧੀਆ ਵਧੀਆ ਭੈਣੇ ਵਧੀਆ। ਸੋ ਵਾਚਿੰਗ ਉੱਨੀ ਜਣਿਆਂ ਦੀ ਲਾਈਵ ਦੇ ਵਿੱਚ ਜਾਰੀ ਹੈ। ਸੋ ਆਜੋ ਲਾਈਵ ਦੇ ਵਿੱਚ ਜੁੜੀ ਚੱਲੋ, ਨਾਲ ਨਾਲ ਕਮੈਂਟ ਵਗੈਰਾ ਕਰਦੇ ਕਰਦੇ ਰਹੋ ਤਾਂ ਜੋ ਮੈਨੂੰ ਪਤਾ ਲੱਗਦਾ ਰਹੇ। ਤੇ ਲਾਈਵ ਨੂੰ ਸ਼ੇਅਰ ਕਰਨਾ, ਸਪੋਰਟ ਕਰਨਾ, ਕਮੈਂਟ ਸੈਕਸ਼ਨ 'ਚ ਕਮੈਂਟ ਪਿਆਰੇ ਪਿਆਰੇ ਕਮੈਂਟ ਕਰਨੇ ਨੇ। ਤੇ ਬਾਕੀ ਜੋ ਸਾਡੀ ਹੋਂਦ ਦੀ ਲੜਾਈ ਚੱਲ ਰਹੀ ਹੈ, ਉਹਦੇ ਵਿੱਚ ਸਾਰਿਆਂ ਨੇ ਪਾਰਟੀਸਪੇਟ ਜ਼ਰੂਰ ਕਰਨਾ, ਜ਼ਰੂਰ ਜਾਓ। ਤੇ ਜਿੱਥੇ ਸਾਡੀ ਬੋਲੀ ਦੀ, ਸਾਡੀ ਪਹਿਰਾਵੇ ਦੀ ਤੇ ਸਾਡੀ ਹੋਂਦ ਦੀ ਲੜਾਈ ਆ, ਉੱਥੇ ਸਾਨੂੰ ਜ਼ਰੂਰ ਸ਼ਮੂਲੀਅਤ ਕਰਨੀ ਚਾਹੀਦੀ ਹੈ, ਜਾਣਾ ਚਾਹੀਦਾ। ਤੇ ਕੱਲ੍ਹ ਅਸੀਂ ਗਏ ਹੋਏ ਸੀ ਉੱਥੇ, ਮੈਂ ਜਾ ਕੇ ਆਇਆ ਕੱਲ੍ਹ। ਤੇ ਬਾਕੀ ਪਰਮਾਤਮਾ ਮਿਹਰ ਕਰੇ ਸਾਰੇ ਪਾਸੇ, ਤੁਸੀਂ ਜ਼ਰੂਰ ਹੰਬਲਾ ਮਾਰਿਓ ਸਾਰੇ ਵੀਰ ਭਰਾ ਜਿੰਨੇ ਵੀ ਤਕਰੀਬਨ ਮੈਂ ਕਹਿੰਦਾ ਵੀ ਆਪਣੇ ਕ੍ਰੀਏਟਰ ਨੇ ਜਾਂ YouTube 'ਤੇ ਵੀਡੀਓ ਵਗੈਰਾ ਬਣਾਉਂਦੇ ਨੇ, ਹੈ ਨਾ। ਤਾਂ ਮੈਨੂੰ ਲੱਗਦਾ ਕਿ ਆਪਣੇ ਸੋਸ਼ਲ ਮੀਡੀਆ ਮਾਧਿਅਮ ਰਾਹੀਂ ਵੀ ਤੁਹਾਡਾ, ਕਿਉਂਕਿ ਜਿੰਨੇ ਕੁ ਤੁਹਾਨੂੰ ਲੋਕ ਦੇਖਦੇ ਆ, ਮੈਂ ਨਹੀਂ ਕਹਿੰਦਾ ਕਿ ਮੈਨੂੰ ਕੋਈ ਲੱਖ ਲੱਖ ਸਵਾ ਲੱਖ ਜਾਂ ਕਰੋੜ ਬੰਦਾ ਦੇਖਦਾ, ਮੋਸਟਲੀ ਬਾਰਾਂ ਜਾਂ ਪੰਜਾਹ ਬੰਦੇ ਸਮਥਿੰਗ ਲਾਈਵ ਦੇ ਵਿੱਚ ਚੱਲ ਰਹੇ ਹੁੰਦੇ ਆ। ਸੋ ਜਿੰਨੇ ਵੀ ਜਣੇ ਲਾਈਵ ਦੇਖਦੇ ਆ, ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਆਪਣੇ ਤਰਫੋਂ ਗੱਲਬਾਤ ਤੁਹਾਡੇ ਨਾਲ ਕਰੀਏ ਤੇ ਤੁਸੀਂ ਉਹਨੂੰ ਬਹੁਤ ਸਾਰਾ ਪਿਆਰ ਵੀ ਦੇਣਾ, ਸਪੋਰਟ ਵੀ ਕਰਨੀ ਹੈ ਤੇ ਜਿੰਨਾ ਹੋ ਸਕਦਾ ਸ਼ੇਅਰ ਕਰਨਾ। ਇਹ ਤੁਹਾਡੇ ਹੱਥ ਆ, ਤੁਸੀਂ ਕਿਹੜੀ ਚੀਜ਼ ਨੂੰ ਅੱਗੇ ਦੀ ਅੱਗੇ ਫੋਰਵਰਡ ਕਰਨਾ ਹੈ, ਸ਼ੇਅਰ ਕਰਨਾ ਹੈ, ਸਪੋਰਟ ਕਰਨੀ ਹੈ, ਨਹੀਂ ਕਰਨੀ, ਉਹ ਵੀ ਤੁਹਾਡੇ ਹੱਥ ਆ। ਹੁਣ ਦੋਨਾਂ ਦੇ ਵਿੱਚੋਂ ਜਿਹੜੀ ਗੱਲ ਹੁੰਦੀ ਆ, ਉਹ ਬੰਦੇ ਦੇ ਖੁਦ 'ਤੇ ਡਿਪੈਂਡ ਆ, ਉਹ ਬੰਦੇ ਨੇ ਕਿਹੜੀ ਚੀਜ਼ ਕਿਵੇਂ ਕਰਨੀ ਹੈ। ਹਾਂਜੀ ਹਾਂਜੀ ਵੀਰੇ, ਵਧੀਆ ਵਧੀਆ ਜੀ ਵਧੀਆ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਲਾਈਵ ਨੂੰ ਇਸ ਟਾਈਮ ਦੋ ਜਣੇ ਵਾਚ ਕਰ ਰਹੇ ਹੋ ਤੁਸੀਂ, ਤਿੰਨ ਜਣੇ ਜੁੜੇ ਹੋਏ ਹੋ ਤੇ ਨਾਲ ਦੇ ਨਾਲ ਵਧੀ ਵੀ ਜਾਂਦਾ ਟਾਈਮ ਤੇ ਸਮਥਿੰਗ ਤੁਸੀਂ ਜਿੰਨਾ ਕੋਲ ਸਮਾਂ ਹੈਗਾ ਉਹ ਸ਼ੇਅਰ ਵੀ ਜ਼ਰੂਰ ਕਰਿਓ, ਕਮੈਂਟ ਵੀ ਕਰਿਓ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੱਧ ਤੋਂ ਵੱਧ ਕਰਨਾ ਤੇ ਲਾਈਵ ਦੇ ਵਿੱਚ ਜੁੜਨਾ ਵੀ ਹੈ, ਕਮੈਂਟਾਂ ਦੇ ਵਿੱਚ ਕਮੈਂਟ ਕਰਨੇ ਆਖਰ ਕੀਰ ਕਿਤੇ ਤੁਹਾਨੂੰ ਪਤਾ ਲੱਗਦਾ ਰਹੇ। ਤੇ ਮੈਂ ਬਹੁਤ ਵਧੀਆ ਬਾਈ, ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ।
ਹੁਣ ਮੈਂ ਕਿਉਂ ਪਾਵਾਂ? ਉਹਦੇ ਵਿੱਚ ਪਾਣਾ। ਉਹ ਬਾਅਦ ਚ ਪਾਣਾ ਹਵਾ ਚੱਲਦੀ।